ਪਟਿਆਲਾ ਪੁਲਿਸ ਨੇ ਇੱਕ ਅਜਿਹੇ ਗਿਰੋਹ ਦਾ ਪਰਦਾਫਾਸ਼ ਕੀਤਾ ਹੈ, ਜਿਨ੍ਹਾਂ ਨੇ ਪਟਿਆਲਾ ਦੇ ਵੱਖ-ਵੱਖ ATM ਚੋਂ 70 ਲੱਖ ਦਾ ਘਪਲਾ ਕੀਤਾ ਹੈ। ਪੁਲਿਸ ਨੇ ਇਸ ਗਿਰੋਹ ਦੇ 5 ਮੈਂਬਰਾਂ ਨੂੰ ਆਪਣੀ ਹਿਰਾਸਤ ਵਿੱਚ ਲੈ ਲਿਆ ਹੈ। ਪੁਲਿਸ ਨੇ ਇਹ ਕਾਰਵਾਈ ਉਸ ਸਮੇਂ ਕੀਤੀ ਜਦੋਂ ਪਿਛਲੇ ਦਿਨੀਂ SBI bank ਵਿੱਚ ਚੋਰੀ ਦੀ ਵਾਰਦਾਤ ਹੋਈ ਸੀ। ਇਸ ਤੋਂ ਬਾਅਦ ਪੁਲਿਸ ਹਰਕਤ ਵਿੱਚ ਆਈ ਤੇ ਉਹਨਾਂ ਨੇ ਇਸ ਗਿਰੋਹ ਦੇ 5 ਮੈਂਬਰਾਂ ਨੂੰ ਕਾਬੂ ਕਰ ਲਿਆ।
ਪਟਿਆਲਾ ਦੇ ਵਿੱਚ ਜਿੰਨੇ ਸੈਂਸੇਸ਼ਨਲ ਕੋਈ ਕ੍ਰਾਈਮ ਹੋਇਆ, ਅਸੀਂ ਕੁਝ ਦਿਨਾਂ ਦੇ ਵਿੱਚ 4 ਘੰਟਿਆਂ ਤੋਂ ਲੈ ਕੇ ਤੇ ਕੁਝ ਦਿਨਾਂ ਦੇ ਵਿੱਚ ਸਾਰੇ ਉਹਨੂੰ ਟਰੇਸ ਕਰਨ 'ਚ ਕਾਮਯਾਬ ਹੋਏ ਹਾਂ। ਉਵੇਂ ਹੀ ਸਾਨੂੰ ਪਟਿਆਲਾ ਪੁਲਿਸ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਜਦੋਂ ਪਟਿਆਲਾ ਵਿਖੇ 36 ਲੱਖ ਦੀ ਜਿਹੜੀ 16-17 ਦੀ ਰਾਤ ਨੂੰ ਜਿਹੜੀ ATM ਦੇ ਵਿੱਚੋਂ ਚੋਰੀ ਕੀਤੀ ਦੱਸਿਆ ਗਿਆ ਸੀ, ਜਿਹੜਾ ਕਿ ATM ਨੂੰ ਵੱਢ ਕੇ ਚੋਰੀ ਕੀਤਾ ਗਿਆ ਸੀ, ਉਹ ਅਸੀਂ ਉਹਦੇ 'ਚ ਜਿਹੜੀ ਟੀਮ ਗਠਨ ਕੀਤੀ। ਟੀਮ ਗਠਨ ਕਰਨ ਤੋਂ ਬਾਅਦ ਜਿਹੜੀ ਇੱਕ ਸਪੈਸ਼ਲ ਟੀਮ ਨੇ ਉਹਦੀ ਬੜੀ ਡੂੰਘਾਈ ਨਾਲ ਪੜਤਾਲ ਕੀਤੀ। ਉਹ ਪੜਤਾਲ ਕਰਨ ਤੇ ਇਹ ਪਾਇਆ ਗਿਆ ਕਿ ਇਹ ਚੋਰ ਜਿਹੜੇ ਕੋਈ ਬਾਹਰਲੇ ਚੋਰ ਨਹੀਂ ਸੀ, ਇਹ ਜਿਹੜੇ ਕਸਟੋਡੀਅਨ ਸੀ, ਜਿਨ੍ਹਾਂ ਨੂੰ ਇਹ ਕੈਸ਼ ਦਿੱਤਾ ਜਾਂਦਾ ਸੀ ਵੀ ATM ਦੇ ਵਿੱਚ ਲੋਡ ਕਰੋ, ਉਹਨਾਂ ਨੇ ਇਹ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਇਹ ਜੇ ਇਹਦੀ ਪੂਰੀ ਡੂੰਘਾਈ ਨਾਲ ਅਸੀਂ ਪੜਤਾਲ ਕੀਤੀ, ਇਹ ਪਾਇਆ ਗਿਆ ਕਿ 2014 ਤੋਂ ਇਹਨਾਂ ਨੇ ਇਹ ਸ਼ੁਰੂ ਕੀਤਾ ਸੀ। ਡੀਮੋਨੀਟਾਈਜੇਸ਼ਨ ਜਿਹੜੀ ਨਵੰਬਰ 2016 ਦੇ ਵਿੱਚ ਆਈ ਸੀ, ਉਹਦਾ ਇੱਕ ਪਾਰਟ ਹੈ, 18-19 ਲੱਖ ਦਾ ਘਪਲਾ ਸੀ, ਬਾਅਦ ਦੇ ਵਿੱਚ ਇਹਨਾਂ ਨੇ ਜਮ੍ਹਾਂ ਕਰਾਤਾ। ਫਿਰ 17 ਦੇ ਵਿੱਚ, ਮੱਧ 17 ਦੇ ਵਿੱਚ ਇਹਨਾਂ ਨੇ ਦੁਬਾਰਾ ਸ਼ੁਰੂ ਕਰ ਦਿੱਤਾ। ਉਦੋਂ ਕਰਨ ਤੋਂ ਬਾਅਦ ਹੁਣ ਤੱਕ ਜਿਹੜੇ ਮੁੱਢਲੇ ਤੌਰ ਤੇ ਦੇਖਿਆ, ਕਰੀਬ 70 ਲੱਖ ਜਾਂ ਇਸ ਤੋਂ ਜ਼ਿਆਦਾ ਦਾ ਅਮਾਉਂਟ ਜਿਹੜਾ ਪਾਇਆ ਜਾ ਰਿਹਾ ਵੀ ਜਿਹੜਾ ਇਹਨਾਂ ਨੇ ਘਪਲਾ ਕੀਤਾ। ਅਸੀਂ ਇਹਦੇ ਵਿੱਚ ਇਹਨਾਂ ਨੂੰ 5 ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ। ਉਹਦੇ ਵਿੱਚੋਂ ਇਹਨਾਂ ਵੱਲੋਂ ਬਣਾਈਆਂ ਗਈਆਂ ਪ੍ਰਾਪਰਟੀਆਂ ਤੇ ਉਹਦੇ 'ਚ ਜਿਵੇਂ ਕਾਰਾਂ, ਮੋਟਰਸਾਈਕਲ ਤੇ ਉਹ ਅਸੀਂ ਉਹ ਰਿਕਵਰ ਕਰ ਲਏ ਆ। ਨਾਲ ਇਹਦੇ 5.5 ਲੱਖ ਰੁਪਇਆ ਕੈਸ਼ ਰਿਕਵਰ ਕਰ ਲਿਆ। ਜਿਹੜੇ ਕਟਰ ਨਾਲ ਕੱਟਿਆ ਸੀ ਉਹ ਕਟਰ ਨੂੰ ਰਿਕਵਰ ਕਰ ਲਿਆ। ਨਾਲ ਇਹਦੇ ਜਿਹੜਾ ਇੱਕ ਪਾਰਟ ਜਿਹੜਾ ATM ਦਾ ਕੱਟ ਕੇ ਲੈ ਗਏ ਸੀ, ਉਹ ਅੱਜ ਮੈਜਿਸਟ੍ਰੇਟ ਦੀ ਹਾਜ਼ਰੀ ਦੇ ਵਿੱਚ ਜਾ ਕੇ ਨਾਲੇ ਤੋਂ ਅੱਜ ਅਸੀਂ ਉਹ ਵੀ ਰਿਕਵਰ ਕਰਨ 'ਚ ਕਾਮਯਾਬ ਹੋਏ ਹਾਂ। ਇਹ ਇੱਕ ਇਹਨਾਂ ਦੀ ਮੋਡਸ ਆਪਰੈਂਡੀ ਜਿਹੜੀ ਬੜੀ ਹੈਰਾਨਗੀ ਵਾਲੀ ਗੱਲ ਹੈ ਵੀ ਇਹ ਜਿਹੜਾ ਸਿਸਟਮ ਇਹਨਾਂ ਦਾ, ਇਹ ਜਿਸ ਢੰਗ ਨਾਲ ਮੈਨੂਪੂਲੇਟ ਕੀਤਾ ਇਹਨਾਂ ਨੇ ਸਿਸਟਮ, ਇਹਦੇ ਵਿੱਚ ਇਹਨਾਂ ਕੋਲ ਪਾਸਵਰਡ ਤੇ ਐਡਮਨ ਜਿਹੜਾ ਕਾਰਡ ਹੁੰਦਾ, ਇਹ ਕੈਸ਼ ਕਿੰਨਾ ਡਿਪੋਜ਼ਿਟ ਕਰਾਉਂਦਾ। ਮੰਨ ਲਓ ਜੇ ਇਹਨਾਂ ਨੂੰ 10 ਲੱਖ ਰੁਪਇਆ ਕੈਸ਼ ਦਿੱਤਾ ਜਾਂਦਾ ਤੇ ਇਹ ਐਂਟਰੀ ਉਹਦੇ ਤੇ 10 ਲੱਖ ਦੀ ਕਰਕੇ ਇਹਨਾਂ ਦੀ ਆਪਦੀ ਮਰਜ਼ੀ ਤੇ ਰਹਿ ਜਾਂਦਾ ਸੀ ਵੀ 8 ਲੱਖ ਵੀ ਜਮ੍ਹਾਂ ਕਰਵਾ ਸਕਦੇ ਆ, 7 ਲੱਖ ਵੀ ਕਰਵਾ ਸਕਦੇ ਆ। ਇਸੇ ਢੰਗ ਨਾਲ ਇਹ ਵਿੱਚੋਂ ਪੈਸੇ ਕੱਢਦੇ ਰਹੇ, ਆਪਦੇ ਨਿੱਜੀ ਕੰਮਾਂ ਲਈ ਵਰਤਦੇ ਰਹੇ। ਇੱਕ ਫਿਰ ਲਾਸਟ ਦਿਨ ਦੇ ਵਿੱਚ ਜਦੋਂ ਕਿ ਹੁਣ 31 ਮਾਰਚ ਤੱਕ 8 ATM ਹੈ ਜਿਹੜੇ ਉਹ ਪੰਜਾਬ ਨੈਸ਼ਨਲ ਬੈਂਕ ਦੇ ਬੰਦ ਹੋਣੇ ਸੀ, ਤਾਂ ਇਹਨਾਂ ਨੇ ਆਖਿਆ ਫਿਜ਼ੀਕਲ ਵੈਰੀਫਿਕੇਸ਼ਨ ਹੋਊਗੀ। ਫਿਰ ਇਹਨਾਂ ਨੇ ਇੱਕ ਇੱਕ ਚੋਰੀ ਦਾ ਇਸ ਢੰਗ ਦਾ ਡਰਾਮਾ ਇਨੈਕਟ ਕੀਤਾ ਜਿਹਦੇ ਤੋਂ ਇਹ ਲੱਗੇ ਕਿ ਕੋਈ ਬਾਹਰੋਂ ਚੋਰ ਆਇਆ ਤੇ ਇਹ ਸਾਰਾ ਲੁੱਟ ਕੇ ਲੈ ਗਿਆ, ਜਦ ਕਿ ਸਾਰੇ ਬੰਦੇ ਜਿਹੜੇ ਲੁੱਟ ਕਰਨ ਵਾਲੇ ਘਰ ਦੇ ਹੀ ਬੰਦੇ ਸੀ। ਇਹਦੇ ਵਿੱਚ ਇਸ ਜਿਹੜੀ ਕੰਪਨੀ CMC company ਹੈ, ਇਹ ਡਿਫਰੈਂਟ ਬੈਂਕ ਜਿਹੜਾ Axis Bank, Punjab National Bank, State Bank of India ਤੇ ਇੱਕ OBC bank, ਉਹਦੇ ਵਿੱਚ ਇਹਨਾਂ ਦੇ 26 ਜਿਹੜੇ ATM ਦੇ ਵਿੱਚ ਇਹ ਕੈਸ਼ ਲੋਡ ਕਰਦੇ ਸੀ। ਅਸੀਂ ਆਪਦੇ ਮੁੱਖ ਦਫ਼ਤਰ ਰਾਹੀਂ, ਜਿਹੜੀ ਕਿ ਬੜੀ ਹੈਰਾਨਗੀ ਵਾਲੀ ਗੱਲ ਹੈ ਵੀ ਬੈਂਕ ਇੰਨੀ ਕੈਸ਼ ਜਿਹੜਾ ਕਿ ਪਬਲਿਕ ਮਨੀ ਹੈ, ਉਹਨੂੰ ਕਿਵੇਂ ਇੰਨਾ ਲਾਪਰਵਾਹ ਹੋ ਸਕਦਾ ਹੈ। ਡੀਜੀ ਪੰਜਾਬ ਰਾਹੀਂ ਅਸੀਂ ਇੱਕ ਇਹਨਾਂ ਦੇ ਬੈਂਕ ਦੇ ਉੱਚ ਅਧਿਕਾਰੀਆਂ ਨੂੰ ਵੀ ਲਿਖਾਂਗੇ ਕਿ ਇਹ ਤੁਹਾਡਾ ਮੇਜਰ ਲੈਪਸ ਹੈ, ਇਹਨੂੰ ਇਹ ਰੈਕਟੀਫਾਈ ਕਰੋ। ਹਾਂ, ਸਾਡੀ ਤਫਤੀਸ਼ ਦੇ ਵਿੱਚ ਜੇ ਕੋਈ ਆਇਆ, ਕਿਸੇ ਬੈਂਕ ਅਧਿਕਾਰੀ ਦੀ ਮਿਲੀ ਭੁਗਤ ਉਹਦੇ ਚ ਪਾਈ ਗਈ ਹੈ, ਅਸੀਂ ਜਿਸ ਲੈਵਲ ਦਾ ਵੀ ਅਧਿਕਾਰੀ ਹੋਇਆ ਅਸੀਂ ਉਹਨੂੰ ਅਰੈਸਟ ਕਰਾਂਗੇ, ਉਹਦੇ ਖਿਲਾਫ ਕਾਰਵਾਈ ਕਰਾਂਗੇ। ATM ਬੜੇ ਸੁਰੱਖਿਅਤ ਹੈ, ਉਹ ਸੁਰੱਖਿਅਤ ਹੈ, ਪਰ ਉਹਦੇ ਵਿੱਚ ਜਿਹੜੇ ਬੰਦੇ ਜਿਹੜੇ ਆਪ ਚਲਾਉਣਾ, ਜਿਹਨੇ ਕੈਸ਼ ਲੋਡ ਕਰਨਾ ਤੇ ਜੇ ਉਹ ਕਰਨਾ ਚਾਹਵੇ, ਕਿਉਂਕਿ ਇਹਨਾਂ ਦੇ ਚੈਕਿੰਗ ਵਾਲਾ ਸਿਸਟਮ ਹੈ ਨਹੀਂਗਾ, ਇਸ ਕਰਕੇ ਇਹਨਾਂ ਨੇ ਉਹਦੇ ਵਿੱਚ ਸੰਨ ਲਾਉਣ ਚ ਕਾਮਯਾਬ ਹੋਏ ਹੈ। ਤੇ ਮੈਨੂੰ ਲੱਗਦਾ ਕਿ ਬੈਂਕਸ ਨੂੰ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਇਹਦੀ ਕਰੈਕਸ਼ਨ ਕਰਨ ਦੀ ਲੋੜ ਹੈ।